ਬਿਨਾਂ ਕਿਸੇ ਚੇਪੀ ਲਾਏ ਤੋਂ, ਬਿਨਾਂ ਮੈਡੀਸਨ ਤੋਂ ਤੇ ਬਿਨਾਂ ਕੋਈ ਖਿੱਚ ਧੂ ਕਰੇ, ਨਾ ਬਾਰਾ ਵਗੈਰਾ ਲਾਏ ਹਨਾ। ਇਹ ਤੁਹਾਡੇ ਬੈਕ ਪੇਨ ਜਾਂ ਸਰਵਾਈਕਲ ਹੁੰਦਾ ਹੈ ਜਾਂ ਕੋਈ ਐਕਸੀਡੈਂਟ ਹੋ ਕੇ ਆਪਣੇ ਜਿਹੜੇ ਅੰਗ ਨੇ ਜੋੜ ਉਹ ਜੁੜ ਜਾਂਦੇ ਨੇ, ਉਹਨਾਂ ਦਾ ਇਲਾਜ ਬਹੁਤ ਹੀ ਕੰਫਰਟੇਬਲ ਤਰੀਕੇ ਨਾਲ ਕਰਦੇ ਨੇ ਮੰਗਲ ਫਿਜ਼ੀਓਥੈਰੇਪੀ ਕਲੀਨਿਕ ਹਨਾ। ਆਜੋ ਤੁਹਾਨੂੰ ਇਹਨਾਂ ਦਾ ਕਲੀਨਿਕ ਵਿਜ਼ਿਟ ਕਰਾਉਣੇ ਆ ਤੇ ਡਾਕਟਰ ਸਾਹਿਬ ਹੈ ਨਾ ਨਾਲ ਲੇਡੀਜ਼ ਵਾਸਤੇ ਸਪੈਸ਼ਲ ਮੈਡਮ ਨੇ ਜਿਹੜੇ ਲੇਡੀਜ਼ ਨੂੰ, ਭੈਣਾਂ ਨੂੰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਉਹਨਾਂ ਵਾਸਤੇ ਉਹ ਤੁਹਾਨੂੰ ਦਿਖਾਉਣੇ ਆ, ਆਜੋ ਹਨਾ। ਬਾਕੀ ਇਹਨਾਂ ਕੋਲ 15 ਸਾਲਾਂ ਦਾ ਤਜਰਬਾ ਹੈ ਤੇ ਡਾਕਟਰ ਸਾਹਿਬ ਨੇ ਉਹ ਮਰੀਜ਼ ਵੀ ਮੰਜੇ 'ਚੋਂ ਖੜੇ ਕਰਤੇ, ਵੱਡੇ ਹਸਪੀਟਲਾਂ ਨੇ ਜਵਾਬ ਦਿੱਤਾ ਸੀ ਜਿਨ੍ਹਾਂ ਨੂੰ ਹਨਾ, ਉਹਨਾਂ ਦਾ ਵੀ ਇਲਾਜ ਹੋਇਆ।
ਆਪਣਾ ਇੰਸੀਡੈਂਟ ਹੋਇਆ ਸੀ, ਮੋਟਰਸਾਈਕਲ ਤੋਂ ਡਿੱਗ ਪਿਆ ਸੀਗਾ।
ਠੀਕ ਹੈ ਜੀ।
ਇਹਨਾਂ ਕੋਲੇ 15-20 ਦਿਨ ਹੋ ਗਏ ਮੈਨੂੰ ਆਉਂਦੇ ਨੂੰ ਬਾਈ ਕੋਲੇ।
ਠੀਕ ਹੈ ਜੀ।
ਵਧੀਆ ਇਲਾਜ ਕਰਦੇ ਨੇਗੇ। ਮੰਨ ਕੇ ਚੱਲ ਇਹਨਾਂ ਨੇ ਆਪਣਾ ਐਕਸਰਸਾਈਜ਼ ਨਾਲ ਇਲਾਜ ਕੀਤਾ ਗਾ।
ਠੀਕ ਹੈ। ਠੀਕ ਹੈ ਜੀ।
ਕੋਈ ਮੈਡੀਸਨ ਨਹੀਂ ਦਿੱਤਾ ਆਪਾਂ ਨੂੰ।
ਭੈਣ ਨੂੰ ਪੁੱਛਦੇ ਹਾਂ ਆਪਾਂ ਇਹਨਾਂ ਨੂੰ ਕੀ ਪ੍ਰੋਬਲਮ ਸੀ ਤੇ ਕਿਵੇਂ ਇਹਨਾਂ ਦਾ ਇਲਾਜ ਹੋਇਆ।
ਮੈਨੂੰ ਸਰਵਾਈਕਲ ਸੀਗਾ ਬਹੁਤ ਜ਼ਿਆਦਾ ਤੇ ਮੈਂ ਜਦੋਂ ਦੀ ਡਾਕਟਰ ਸਾਹਿਬ ਕੋਲ ਆਈ ਨੂੰ ਅੱਜ ਤੀਜਾ ਦਿਨ ਹੈ, ਮੈਂ ਬਹੁਤ ਠੀਕ ਹੈਗੀ।
ਠੀਕ ਹੈ ਜੀ।
ਐਕਸਰਸਾਈਜ਼ ਨਾਲ ਮੈਨੂੰ ਠੀਕ ਕੀਤਾ ਗਾ। ਇਹਨਾਂ ਨੇ ਮੇਰੀ ਮੈਡੀਸਨ ਵੀ ਛੁਡਾ ਦਿੱਤੀ।
Check it out.